ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਸ਼ਰਨਜੀਤ ਹੈ ਜੀ।
ਜੋ ਇਹ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਘਟਨਾ ਵਾਪਰੀ ਹੈ?
ਇਹ ਜੀ ਸਪੀਡ ਹੀ ਬਹੁਤ ਜ਼ਿਆਦੀ ਸੀਗੀ ਗੱਡੀ ਦੀ, ਇਹ ਤੋਂ ਕੰਟਰੋਲ ਨਹੀਂ ਹੋਈ ਤੇ ਜਦੋਂ ਇਹਨੇ ਬ੍ਰੇਕ ਮਾਰੀ, ਗੱਡੀ ਘੁੱਕ ਕੇ ਉਹ ਉੱਥੋਂ ਐ ਆ ਗਈ ਹੈ ਜੀ। ਤੇ ਜਦੋਂ ਇਹ ਵੱਜਿਆ, ਗੱਡੀ ਪਲਟ ਗਈ ਆ, ਨਿਕਲ ਆਪਦੀ ਆਪ ਹੀ ਆਇਆ ਸੀਗਾ ਇਹ, ਪਰ ਡਿੱਗਦੇ ਡਿੱਗਦੇ ਨੂੰ ਅਸੀਂ ਸੰਭਾਲ ਲਿਆ ਕਿ ਮੌਕੇ ਤੇ ਅਸੀਂ ਆ ਗਏ ਸੀ।
ਕਿੰਨੇ ਜਣੇ ਸੀ ਗੱਡੀ 'ਚ?
ਗੱਡੀ 'ਚ ਇੱਕੋ ਜਣਾ ਸੀਗਾ ਜੀ।
ਤੇ ਕਿਸ ਤਰ੍ਹਾਂ ਦੇ ਹਾਲਾਤ ਆ ਹੁਣ?
ਹੁਣ ਠੀਕ ਹੈ ਜੀ ਵੈਸੇ ਮੁੰਡਾ ਤੇ, ਪਰ ਛਾਤੀ 'ਚ ਕਹਿੰਦਾ ਦਰਦ ਹੁੰਦਾ।
ਕਿਹੜੀ ਜਗ੍ਹਾ ਤੋਂ ਦੱਸਿਆ ਜਾ ਰਿਹਾ?
ਇਹ ਜੀਰੇ ਦੇ ਕੋਲੇ ਆ ਜੀ, ਮੱਲਣ ਸ਼ਾਹ ਪਿੰਡ ਆ ਕੋਈ, ਮੱਲੇ ਸ਼ਾਹ।
ਤੇ ਕੋਈ ਸੰਪਰਕ ਹੋ ਪਿਆ?
ਹਾਂਜੀ, ਉਹਨਾਂ ਦੇ ਪਰਿਵਾਰ ਮੈਂਬਰਾਂ ਨਾਲ ਹੋ ਗਿਆ ਸੰਪਰਕ, ਉਹ ਆ ਰਹੇ ਆ ਜੀ।
ਤੇ ਇਸ ਤੋਂ ਇਲਾਵਾ ਜੋ ਸੜਕ ਸੁਰੱਖਿਆ, ਉਹਨਾਂ ਨਾਲ ਕੋਈ ਤਾਲਮੇਲ ਹੋਇਆ ਤੁਹਾਡਾ?
ਹਾਂਜੀ।
ਸੜਕ ਸੁਰੱਖਿਆ ਨਾਲ ਤਾਲਮੇਲ?
ਹਾਂਜੀ, ਉਹ ਸੁਰੱਖਿਆ ਆ ਗਿਆ ਜੀ, ਉਹ ਮੁਲਾਜ਼ਮ ਵੀ ਸਾਡੇ ਚੌਂਕੀ ਵਾਲੇ ਆ ਗਏ ਆ ਜੀ। ਹਾਂਜੀ।
ਮੇਰਾ ਨਾਮ ਗਗਨਦੀਪ ਸਿੰਘ ਜੀ।
ਜੋ ਇਹ ਘਟਨਾ ਵਾਪਰੀ, ਕਿਸ ਤਰ੍ਹਾਂ ਵਾਪਰੀ ਹੈ?
ਇਹ ਓਵਰ ਸਪੀਡ ਬਾਹਲੀ ਸੀਗੀ ਇਹਦੀ, ਉਧਰੋਂ ਬਹੁਤ ਤੇਜ਼ ਆ ਰਿਹਾ ਸੀ, ਇੱਥੋਂ ਪਲਟੀ ਖਾਧੀ, ਦੋ ਪਲਟੀਆਂ ਖਾਧੀਆਂ ਗੱਡੀ ਨੇ।
ਮੌਜੂਦਾ ਸੀ?
ਹਾਂਜੀ, ਮੈਂ ਉਧਰੋਂ ਆ ਰਿਹਾ ਸੀਗਾ ਜੀ ਤੇ ਇਹਨੇ ਗੱਡੀ ਫੁੱਲ ਸਪੀਡ ਤੇ ਸੀਗੀ ਤੇ ਇੱਥੋਂ ਪਲਟਦੀ ਪਲਟਦੀ ਆਪ ਹੀ ਵੜ ਕੇ ਜਦੋਂ ਪਲਟੀ ਗੱਡੀ ਤੇ ਆਪ ਹੀ ਬਾਹਰ ਆ ਗਿਆ।
ਕਿੰਨੇ ਜਣੇ ਸਵਾਰ ਸੀ ਗੱਡੀ?
ਇਹ ਇਕੱਲਾ ਹੀ ਇੱਕ ਹੀ ਸੀਗਾ ਜੀ।
ਕਿਸ ਤਰ੍ਹਾਂ ਦੇ ਹਾਲਾਤ ਆ ਉਹਨਾਂ ਦੇ?
ਇਹਦੇ ਹਾਲਾਤ ਗੰਭੀਰ ਹੀ ਆ ਜੀ।
ਕਿਹੜੀ ਜਗ੍ਹਾ ਤੋਂ ਦੱਸਿਆ ਜਾ ਰਿਹਾ ਹੈ?
ਇਹ ਮੱਲੇ ਸ਼ਾਹ ਜੀਰੇ ਕੋਲ ਪਿੰਡ ਆ ਜੀ ਇਹਦਾ।
ਤੇ ਕੋਈ ਘਰਦਿਆਂ ਦੇ ਨਾਲ ਸੰਪਰਕ ਹੋਇਆ?
ਘਰਦਿਆਂ ਨਾਲ ਹੋ ਗਿਆ ਜੀ, ਆ ਰਹੇ ਉਹ ਵੀ।
ਕੋਈ ਸੜਕ ਸੁਰੱਖਿਆ ਪਹੁੰਚੀ ਹੈ?
ਹਾਂਜੀ।
ਸੜਕ ਸੁਰੱਖਿਆ ਮੌਕੇ ਤੇ ਪਹੁੰਚੀ ਹੈ?
ਸੜਕ ਸੁਰੱਖਿਆ ਜੀ ਹਜੇ ਤੱਕ ਐਂਬੂਲੈਂਸ ਤਾਂ ਨਹੀਂ ਆਈਗੀ ਤੇ ਰੋਡ ਸੇਫਟੀ ਵਾਲੇ ਆ ਗਏ ਆ, ਉਹ ਲੈ ਗਏ ਆ ਚੱਕ ਕੇ।